ਖਡੂਰ ਸਾਹਿਬ ਵਾਲਾ ਸੰਗਰੂਰ ਭੇਜਤਾ, ਸੰਗਰੂਰ ਵਾਲਾ ਆਨੰਦਪੁਰ ਭੇਜਤਾ, ਬਠਿੰਡੇ ਵਾਲਾ ਤੁਹਾਡੇ ਕੋਲ ਲੁਧਿਆਣੇ ਭੇਜਤਾ। ਉਹ ਪ੍ਰਤਾਪ ਬਾਜਵਾ ਗੁਰਦਾਸਪੁਰ ਵਾਲਾ, ਉਹ ਕਹਿੰਦਾ ਮੈਂ ਕਿਰਾਏ ਤੇ ਘਰ ਲਊਂਗਾ ਲੁਧਿਆਣੇ ਤਾਂ ਕਿ ਹੱਥੀਂ ਹਰਾ ਕੇ ਜਾਵਾਂ ਰਾਜੇ ਵੜਿੰਗ ਨੂੰ। ਇਹਨਾਂ ਦਾ ਆਪਸ 'ਚ ਹੀ ਨਹੀਂ ਨਿਬੜਦਾ ਕੰਮ। ਛੱਡੋ ਪਰ ਇਹਨਾਂ ਨੂੰ ਆਪਸ 'ਚ ਲੜੀ ਜਾਣ ਦਿਓ। ਆਪਾਂ ਕੰਮ ਕਰੀਏ, ਆਪਾਂ ਪੰਜਾਬ ਦੇ ਵਿਕਾਸ ਦੇ ਕੰਮ ਕਰੀਏ। ਇੱਕ ਨੌਜਵਾਨ ਮੈਂ ਇੱਦਾਂ ਦਾ ਨਹੀਂ ਰਹਿਣ ਦੇਣਾ ਚਾਹੁੰਦਾ ਜਿਹਦੇ ਕੋਲੇ ਨੌਕਰੀ ਨਾ ਹੋਵੇ, ਜਾਂ ਜਿਹੜਾ ਨੌਕਰੀਆਂ ਵੰਡਣ ਵਾਲਾ ਵੀ ਹੋਵੇ, ਮੰਗਣ ਵਾਲੇ ਦੀ ਬਜਾਏ ਵੰਡਣ ਵਾਲਾ ਵੀ ਬਣਾਵਾਂਗੇ ਆਪਾਂ। ਫੈਕਟਰੀਆਂ ਖੁਲਵਾਵਾਂਗੇ, ਸਟਾਰਟਅਪ ਦੇਵਾਂਗੇ, ਕੰਮ ਦੇਵਾਂਗੇ, ਬਿਨਾਂ ਲੋਨ ਤੋਂ ਕਰਜ਼ਾ ਦੇਵਾਂਗੇ। ਚਾਰ ਪੰਜ ਮੁੰਡੇ ਇਕੱਠੇ ਹੋ ਕੇ ਕੋਈ ਕੰਮ ਸਟਾਰਟ ਕਰੋ, ਕਰਜ਼ਾ ਦੇਵਾਂਗਾ ਮੈਂ, ਕੋਈ ਉਹਦਾ ਕੋਈ ਉਹਦਾ ਵਿਆਜ ਨਹੀਂ। ਜਦੋਂ ਕਮਾਉਣ ਲੱਗੇ ਕਿਸ਼ਤਾਂ ਕਰ ਕਰਕੇ ਮੋੜ ਦਿਓ, ਨਾਲੇ ਵੀਹ ਪੱਚੀ ਮੁੰਡਿਆਂ ਕੁੜੀਆਂ ਨੂੰ ਹੋਰ ਕੰਮ ਦਿਓ। ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ। ਇਹ ਇਹ ਨਵਾਂ ਨਾਰਾ ਆ ਗਿਆ ਬਈ ਅੱਜ, ਬਿੱਟੂ ਤੇ ਰਾਜਾ ਗੱਪੀ, ਜਿੱਤੂਗਾ ਸਾਡਾ ਪੱਪੀ। ਉਹ ਵੀਰੋ, ਉਹ ਵੀਹ ਦਿਨ ਤਾਂ ਜਿਉ ਲੈਣ ਦੋ, ਹਜੇ ਵੀਹ ਦਿਨ ਪਏ ਨੇ ਉਹਨਾਂ ਨੂੰ। ਤੁਸੀਂ ਪਹਿਲੀ ਘਰਾਂ 'ਚ ਕੁੰਡੇ ਵੀ ਲਵਾਓਗੇ। ਮੈਂ ਤੁਹਾਨੂੰ ਦੱਸ ਦਿੰਨਾ, ਜਿਹੜੇ ਮੂਡ 'ਚ ਤੁਸੀਂ ਹੋ, ਮੈਂ ਦੇਖਿਆ ਹੋਇਆ ਪਹਿਲਾਂ ਸੰਗਰੂਰ ਵੀ, ਤੁਸੀਂ ਕੰਧਾਂ ਫੜ ਫੜ ਤੁਰਨ ਲਾ ਦੋਗੇ ਉਹਨਾਂ ਨੂੰ, ਕੰਧਾਂ ਫੜ ਫੜ। ਜਦੋਂ ਜਨਤਾ ਆ ਜੇ ਨਾ, ਫਿਰ ਕੋਈ ਬੋਰਡ ਤੇ ਨਹੀਂ ਖੜਦੇ। ਫਿਰ ਕੋਈ ਪਿੱਪਲ ਦੇ ਪੱਤਿਆਂ ਵੇ, ਪਿੱਪਲ ਦੇ ਪੱਤਿਆਂ ਵੇ, ਕਾਹਦੀ ਖੜ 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 ਲਾਈ ਐ, ਪੱਤ ਝੜ ਗਏ ਪੁਰਾਣੇ, ਰੁੱਤ ਨਵਿਆਂ ਦੀ ਆਈ ਐ, ਨਵਿਆਂ ਦੀ। ਇੱਕ ਪਹਾੜਾਂ ਦੇ ਵਿੱਚ ਇਹਨਾਂ ਨੇ ਬਹੁਤ ਪੈਸੇ ਖਰਚੇ ਐ, ਤੁਹਾਡਾ ਪੈਸਾ ਲੁੱਟ ਕੇ ਪਹਾੜਾਂ 'ਚ ਇਹਨਾਂ ਨੇ ਸੱਤ ਸਟਾਰ ਹੋਟਲ ਬਣਾਏ ਐ, ਆਪਦੇ ਮਹਿਲ ਬਣਾਏ ਐ। ਉਹਨਾਂ ਦੇ ਕਾਗਜ਼ ਮੈਨੂੰ ਲੱਭ ਗਏ। ਪਹਿਲਾਂ ਅਫਸਰ ਥੋੜਾ ਜਿਹਾ ਝਿਜਕਦੇ ਸੀ ਵੀ ਕਿਤੇ ਸਾਡੇ ਤੇ ਨਾ ਕੁਛ ਆ ਜੇ। ਮੈਂ ਅਫਸਰ ਨੂੰ ਕਹਿਤਾ ਤੁਹਾਡਾ ਕੋਈ ਕਸੂਰ ਨਹੀਂ, ਤੁਹਾਡੇ ਤੇ ਤਾਂ ਉਦੋਂ ਪ੍ਰੈਸ਼ਰ ਪਾਤਾ, ਤੁਹਾਨੂੰ ਤਾਂ ਕੰਮ ਕਰਨਾ ਪੈਣਾ ਸੀ, ਮੈਨੂੰ ਕਾਗਜ਼ ਦਿਓ ਕੱਢ ਕੇ। ਕਾਗਜ਼ ਮਿਲ ਗਏ ਵੀਰੋ। ਉਹ ਸੁੱਖ ਵਿਲਾਸ ਉਹ ਜਿਹੜਾ ਉਹਦਾ ਸਾਰਾ ਕੁਝ, ਬਿਜਲੀ ਵੀ ਮਾਫ ਹੈ ਪੰਦਰਾਂ ਸਾਲ ਵਾਸਤੇ, ਲਗਜ਼ਰੀ ਟੈਕਸ, ਜੀਐਸਟੀ ਸਭ ਮਾਫ। ਸਾਨੂੰ ਮਾਫ ਨਹੀਂ ਹੈਗਾ। ਆਹ ਦੁਕਾਨਦਾਰ ਜਿਹੜਾ ਖੜਾ ਇਹ ਜੀਐਸਟੀ ਦਿੰਦਾ, ਪਰ ਸੁਖਬੀਰ ਬਾਦਲ ਜੀਐਸਟੀ ਨਹੀਂ ਦਿੰਦਾ। ਸੁਖਬੀਰ ਬਾਦਲ ਦੀ ਜੀਐਸਟੀ ਮਾਫ ਹੈ। ਆਹ ਦੁਕਾਨਦਾਰ ਬਿਜਲੀ ਦਾ ਬਿੱਲ ਦਿੰਦਾ, ਦੁਕਾਨ ਦਾ ਕਮਰਸ਼ੀਅਲ ਮੀਟਰ ਹੋਣਾ, ਤੇ ਉਹ ਨਹੀਂ ਦਿੰਦਾ ਸੁਖਬੀਰ ਬਾਦਲ। ਸੋ ਉਹ ਤੇ ਕਰਕੇ ਕਬਜ਼ਾ, ਉਹ ਜਿਹੜਾ ਸੁੱਖ ਵਿਲਾਸ ਹੈ, ਉਹਦੇ ਵਿੱਚ ਕੀ ਹੈ, ਹਰੇਕ ਹਰੇਕ ਕਮਰੇ ਦੇ ਪਿੱਛੇ ਆਪਦਾ ਪੂਲ ਹੈ, ਸਵਿਮਿੰਗ ਪੂਲ, ਹਰੇਕ ਕਮਰੇ ਦਾ ਆਪਣਾ ਅਲੱਗ ਪੂਲ ਹੈ। ਵੀਰੋ, ਉਸ ਹੋਟਲ ਨੂੰ ਕਬਜ਼ੇ 'ਚ ਲੈ ਕੇ, ਕਿਉਂਕਿ ਸਰਕਾਰ ਦੇ ਕਰਪਸ਼ਨ ਦੇ ਪੈਸੇ ਬਣਿਆ ਉਹ, ਉਹ ਸਰਕਾਰ ਦਾ ਮਿਸਯੂਜ਼ ਕੀਤਾ ਉਦੋਂ ਇਹਨਾਂ ਨੇ। ਸੋ ਉਹ ਹੋਟਲ ਨੂੰ ਕਬਜ਼ੇ 'ਚ ਲੈ ਕੇ ਉੱਥੇ ਸਕੂਲ ਬਣਾਵਾਂਗੇ। ਉਹ ਸਕੂਲ ਦਾ ਵੀ ਨਵਾਂ ਨਾਰਾ ਬਣਾ ਲਿਆ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਪਿੱਛੇ ਪੂਲ। ਸਹੀ ਹੈ ਨਾ? ਵਾਹ ਜੀ ਵਾਹ, ਵਾਹ ਜੀ ਵਾਹ। ਬਿੱਟੂ ਨੂੰ ਤਾਂ ਇਹ ਨਹੀਂ ਪਤਾ ਮੈਂ ਕਿਹੜੀ ਪਾਰਟੀ ਵੱਲੋਂ ਕਾਗਜ਼ ਭਰਨੇ ਨੇ ਹਜੇ। ਜਗਰਾਵਾਂ, ਹਾਂ ਜੀ, ਉਹ ਤਾਂ ਕਿਹੜੇ ਮੂੰਹ ਨਾਲ ਆਊਗਾ ਜੀ। ਦੇਖੋ, ਸੋ ਵੀਰੋ, ਏਕਾ ਰੱਖਿਓ ਤੇ ਮੈਨੂੰ ਤੁਸੀਂ ਥੋੜਾ ਜਿਹਾ ਮੇਰਾ ਹੌਸਲਾ ਵਧਾ ਦਿਓ ਕਿ ਤੁਸੀਂ ਨਾਲ ਹੋ, ਕਿਉਂਕਿ ਜੇ ਜ਼ਰੂਰੀ ਨਹੀਂ ਹੈਗਾ ਤੁਸੀਂ ਕਹੋ ਯਾਰ ਜੇ ਭਗਵੰਤ ਮਾਨ ਇੱਕ ਆ ਨਾਲ ਦੇ ਪਿੰਡਾਂ 'ਚ ਵੀ ਗੇੜਾ ਮਾਰ ਜਾਂਦਾ, ਹੋਰ ਵੋਟਾਂ ਵੱਧ ਜਾਂਦੀਆਂ। ਬਾਈ ਮੈਨੂੰ ਮੇਰੇ ਗੇੜੇ ਨਾਲ ਜਾਂ ਮੈਨੂੰ ਪੁੱਛ ਕੇ ਨਹੀਂ, ਮੈਂ ਵੋਟਾਂ ਆਪਦੇ ਜਵਾਕਾਂ ਵਾਸਤੇ ਨਹੀਂ, ਤੁਹਾਡੇ ਜਵਾਕਾਂ ਵਾਸਤੇ ਮੰਗ ਰਿਹਾ ਕਿ ਜਦੋਂ ਤੇਰਾਂ ਜ਼ੀਰੋ ਹੋ ਜਾਊਗਾ ਫਿਰ ਇੱਕ ਇੱਕ ਰੁਪਈਆ ਸੈਂਟਰ ਤੋਂ ਹਿਸਾਬ ਕਰਕੇ ਇੱਥੇ ਲੈ ਕੇ ਆਵਾਂਗੇ। ਤੇ ਨਾਲੇ ਜਿਹੜੇ ਪਹਿਲੇ ਤਿੰਨ ਰਾਉਂਡ ਹੋ ਗਏ ਉਹ ਚ ਮੋਦੀ ਨੂੰ ਪਤਾ ਲੱਗ ਗਿਆ ਵੀ ਹੋ ਗਿਆ ਕੰਮ, ਹੁਣ ਚਾਰ ਸੌ ਪਾਰ ਨਹੀਂ, ਹੁਣ ਤਾਂ ਬੇੜਾ ਪਾਰ ਹੋ ਜੇ ਉਹੀ ਬਹੁਤ ਹੈ। ਹਾਂ।